ਸਤਿ ਸ਼੍ਰੀ ਅਕਾਲ ਦੋਸਤੋ, ਹਿੰਦੁਸਤਾਨ ਟਾਈਮਜ਼ ਦੇ ਵਿੱਚ ਇੱਕ ਆਰਟੀਕਲ ਛਪਿਆ, ਜਿਹਦੇ ਵਿੱਚ ਇਹ ਲਿਖਿਆ ਕਿ Panjab University ਦਾ ਇਲੈਕਟਡ ਪ੍ਰੈਜ਼ੀਡੈਂਟ ਅਨੁਰਾਗ ਦਲਾਲ ਨੇ ਵੀਸੀ ਨੂੰ ਇੱਕ ਮੈਮੋਰੈਂਡਮ ਸਬਮਿਟ ਕੀਤਾ ਕਿ Panjab University ਦਾ ਨਾਮ ਬਦਲ ਕੇ Punjab and Haryana University ਕਰ ਦਿੱਤਾ ਜਾਵੇ। ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ Panjab University ਆ ਜਿਹੜੀ, ਇਹ ਕਲਚਰਲੀ ਤੇ ਹਿਸਟੋਰੀਕਲੀ Punjab ਨੂੰ ਬਿਲੋਂਗ ਕਰਦੀ ਆ। Punjab ਸਰਕਾਰ ਬਕਾਇਦਾ ਇੱਥੇ ਹਰੇਕ ਸਾਲ ਆਪਦੇ ਹਿੱਸੇ ਦੀ ਫੰਡਿੰਗ ਵੀ ਦਿੰਦੀ ਆ। ਇੱਥੇ ਕੋਈ ਹਰਿਆਣੇ ਦੀ ਸਰਕਾਰ ਕੋਈ ਇੱਥੇ ਫੰਡਿੰਗ ਨਹੀਂ ਦਿੰਦੀ, ਨਾ ਹੀ ਕੋਈ ਹਿਮਾਚਲ ਦੀ ਸਰਕਾਰ ਦਿੰਦੀ ਆ। ਜਦੋਂ ਇਹ ਫੰਡਿੰਗ ਪ੍ਰੋਵਾਈਡ ਕਰਦੇ ਸੀ, ਉਸ ਤੋਂ ਬਾਅਦ ਇਹਨਾਂ ਨੇ ਆਪਦੀ ਇੱਥੋਂ ਐਫੀਲੀਏਸ਼ਨ ਖਤਮ ਕਰਕੇ ਤੇ ਆਪਦੀ ਫੰਡਿੰਗ ਵੀ ਬੰਦ ਕਰ ਦਿੱਤੀ। ਤੁਸੀਂ ਜਸਟ because ਇੱਥੇ ਜੇ ਹਰਿਆਣੇ ਦੇ ਸਟੂਡੈਂਟ ਪੜ੍ਹਦੇ ਆ, ਤੁਸੀਂ ਉਹਦੇ ਬਿਹਾਫ ਤੇ ਇੱਥੇ ਦਾ ਨਾਮ ਚੇਂਜ ਕਰਨਾ ਚਾਹੁੰਦੇ ਆ। ਅਸੀਂ ਸਾਰੇ ਸਟੂਡੈਂਟਸ ਦਾ ਇੱਥੋਂ ਸਵਾਗਤ ਕਰਦੇ ਆ। ਸਾਰੀ ਜਿੰਨੀਆਂ ਵੀ ਸਟੇਟਸ ਦੇ ਵਿੱਚ ਇੱਥੇ ਸਟੂਡੈਂਟ ਪੜ੍ਹਨ ਆਉਂਦੇ ਆ, ਸਾਰਿਆਂ ਦਾ ਤਹਿ ਦਿਲ ਤੋਂ ਅਸੀਂ welcome ਕਰਦੇ ਆ। ਪਰ ਜਸਟ because ਜੇ ਕੋਈ ਇੱਥੇ ਪਾਰਟਿਕੂਲਰ ਸਟੇਟ ਤੋਂ ਸਟੂਡੈਂਟ ਪੜ੍ਹਨ ਆਉਂਦਾਗਾ, ਤਾਂ ਉਹ ਸਟੇਟ ਦਾ ਨਾਮ ਯੂਨੀਵਰਸਿਟੀ ਦੇ ਨਾਲ ਜੋੜ ਦਿੱਤਾ ਜਾਵੇ। ਜੇ ਮੰਨ ਲਓ ਕੱਲ ਨੂੰ ਫਿਰ ਬਿਹਾਰ ਦੇ ਸਟੂਡੈਂਟ ਇੱਥੇ ਪੜ੍ਹਦੇ ਆ, ਉਹ ਕਹਿਣਗੇ ਕਿ ਇਹਦਾ ਨਾਮ ਪੰਜਾਬ ਐਂਡ ਬਿਹਾਰ ਯੂਨੀਵਰਸਿਟੀ ਕਰੋ। ਜੇ ਕੋਈ ਹਿਮਾਚਲ ਦੇ ਜਵਾਕ ਪੜ੍ਹਦੇ ਆ, ਉਹ ਕਹਿਣਗੇ ਇਹਦਾ ਨਾਮ Punjab ਐਂਡ ਹਿਮਾਚਲ ਯੂਨੀਵਰਸਿਟੀ ਕਰੋ। ਜਸਟ because ਤੁਸੀਂ ਆਪਣੇ ਪੋਲੀਟੀਕਲ ਗੋਡਫਾਦਰਾਂ ਨੂੰ ਖੁਸ਼ ਕਰਨ ਦੇ ਲਈ ਇਹੋ ਜਿਹੀਆਂ ਕੋਝੀਆਂ ਸਾਜ਼ਿਸ਼ਾਂ ਨਾ ਕਰੋ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਵੀ ਜਿੰਨਾ ਟਾਈਮ ਵਿਦਿਆਰਥੀ ਜਥੇਬੰਦੀ Sath ਯੂਨੀਵਰਸਿਟੀ ਦੇ ਵਿੱਚ ਹੈਗੀ ਆ, ਅਸੀਂ ਇਹੋ ਜਿਹੀਆਂ ਕੋਈ ਵੀ ਜਿਹੜੀਆਂ ਚਾਲਾਂ ਨੇ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ। ਤੁਸੀਂ ਆਪਦੀ ਕੌਂਸਲ ਦੇ ਅਖੀਰਲੇ ਦਿਨ ਇਹ ਮੈਮੋਰੈਂਡਮ ਸਬਮਿਟ ਕਰ ਰਹੇ ਹੋ। ਜੇ ਤੁਸੀਂ ਇਹ ਕੋਈ 10 ਜਾਂ 15 ਦਿਨ ਰਹਿੰਦੇ ਕੋਈ ਮੈਮੋਰੈਂਡਮ ਸਬਮਿਟ ਕੀਤਾ ਹੁੰਦਾ, ਅਸੀਂ ਤੁਹਾਨੂੰ ਦੱਸਦੇ ਫਿਰ ਦਫ਼ਤਰ ਕਿਵੇਂ ਚਲਾਈਦਾ ਗਾ। ਤੁਸੀਂ ਹੁਣ ਜਾਣ ਲੱਗੇ ਆਪਦਾ ਮੈਮੋਰੈਂਡਮ ਦੇ ਕੇ ਤੋਂ ਭੱਜ ਰਹੇ ਹੋ। ਤੁਸੀਂ ਸਟੂਡੈਂਟਸ ਨੇ ਤੁਹਾਨੂੰ ਸਟੂਡੈਂਟ ਵੈਲਫੇਅਰ ਵਾਸਤੇ ਚੁਣਿਆ ਸੀਗਾ, ਪਰ ਤੁਸੀਂ ਆਪਦੇ ਪੋਲੀਟੀਕਲ ਜਿਹੜੇ ਗੋਡਫਾਦਰ ਆ, ਉਹਨਾਂ ਦੇ ਤੁਸੀਂ ਹੈਂਡ ਟੂਲ ਬਣ ਕੇ ਇੱਥੇ ਕੰਮ ਕਰ ਰਹੇ ਹੋ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਦੀ ਸਾਜ਼ਿਸ਼ਾਂ ਤੋਂ ਬਾਜ਼ ਆ ਜਾਓ। ਵਿਦਿਆਰਥੀ ਜਥੇਬੰਦੀ Sath ਇਸ ਜੋ ਕਦਮ ਤੁਸੀਂ ਚੁੱਕਿਆ ਦਾ ਵਿਰੋਧ ਕਰਦੀ ਹੈ। ਅਸੀਂ ਯੂਨੀਵਰਸਿਟੀ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇ ਤੁਸੀਂ ਕੋਈ ਵੀ ਇਸ ਮਸਲੇ ਤੇ ਅੱਗੇ ਤੁਸੀਂ ਇਸ ਤੇ ਕਾਰਵਾਈ ਕਰੋਗੇ, ਤੁਸੀਂ ਇਸ ਨੂੰ ਫਾਰਵਰਡ ਕਰੋਗੇ, ਇਸ ਤੇ ਕੁਝ ਇੰਪਲੀਮੈਂਟੇਸ਼ਨ ਲਈ ਤੁਸੀਂ ਕੋਈ ਵੀ ਸਟੈਪ ਅੱਗੇ ਲਵੋਗੇ, ਅਸੀਂ ਯੂਨੀਵਰਸਿਟੀ ਦਾ ਵੀ ਇਸ ਤੇ ਬਰਾਬਰ ਵਿਰੋਧ ਕਰਾਂਗੇ। ਅਸੀਂ ਅਖੀਰ ਤੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੰਨਾ ਟਾਈਮ Panjab University ਦੇ ਵਿੱਚ ਸਟੂਡੈਂਟ ਆਰਗੇਨਾਈਜੇਸ਼ਨ Sath ਹੈਗੀ ਆ, ਤੁਸੀਂ ਯੂਨੀਵਰਸਿਟੀ ਦਾ ਨਾਮ ਬਦਲਣਾ ਤਾਂ ਛੱਡੋ, ਜਿਹੜੇ ਸਾਡੇ ਇੱਥੇ Punjab ਦੇ ਬੱਚੇ ਹੱਕ ਰਹਿੰਦੇ ਆ, ਅਸੀਂ ਉਹ ਵੀ ਲੈ ਕੇ ਰਹਾਂਗੇ।